ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਅਨੇਕਾਂ ਸੂਰਮਿਆਂ ਦਾ, ਅਨੇਕਾਂ ਯੋਧਿਆਂ ਦਾ, ਬਹੁਤ ਸੂਰਬੀਰ ਅਜਿਹੇ ਵੀ ਨੇ ਜਿਨ੍ਹਾਂ ਨੇ ਦੁਨੀਆ ਦੇ ਨਾਲੋਂ ਅਲੱਗ ਕਰਨ ਦੀ ਕੋਸ਼ਿਸ਼ ਕੀਤੀ। ਬੇਸ਼ੱਕ ਚੰਗੇ ਪਰਿਵਾਰਾਂ ਦੇ ਵਿੱਚੋਂ ਤੇ ਸਾਰੀਆਂ ਸੁੱਖ ਸਹੂਲਤਾਂ ਮਿਲਣ ਦੇ ਬਾਵਜੂਦ ਵੀ ਬਹੁਤ ਅਜਿਹੇ ਯੋਧੇ ਹੋਏ ਨੇ ਜਿਨ੍ਹਾਂ ਨੇ ਆਮ ਲੋਕਾਂ ਦੇ ਬਾਰੇ ਸੋਚਿਆ, ਲੋਕਾਈ ਦੇ ਬਾਰੇ ਸੋਚਿਆ। ਅਜਿਹੇ ਇੱਕ ਯੋਧੇ ਹੋਏ ਨੇ, ਇੱਕ ਸੂਰਬੀਰ ਹੋਏ ਨੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ। ਤੇ ਅੱਜ ਮੈਂ ਇਸ ਖਾਸ ਪੇਸ਼ਕਸ਼ ਦੇ ਰਾਹੀਂ ਪੁੱਜਿਆ ਹਾਂ ਡਿਸਟ੍ਰਿਕਟ ਮੋਹਾਲੀ ਦਾ ਪਿੰਡ ਹੈ ਸਿਸਵਾਂ, ਜੋ ਕਿ ਕੁਰਾਲੀ ਸਿਸਵਾਂ ਰੋਡ ਤੇ ਸਥਿਤ ਹੈ। ਕਦੇ ਵੀ ਤੁਸੀਂ ਆਉਣਾ ਹੈ ਤਾਂ ਟੀ ਪੁਆਇੰਟ ਮਾਜਰਾ ਦੇ ਬਿਲਕੁਲ ਨੇੜੇ ਸਿਸਵਾਂ ਦੇ ਵਿੱਚ ਇਹ ਬਹੁਤ ਸ਼ਾਨਦਾਰ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਹੋਰਾਂ ਦਾ ਮਿਊਜ਼ੀਅਮ ਬਣਿਆ ਹੋਇਆ, ਜਿੱਥੇ ਤੁਸੀਂ ਉਹਨਾਂ ਦੇ ਸਾਰੇ ਜੀਵਨ ਦੇ ਬਾਰੇ ਤੁਸੀਂ ਜਾਣ ਸਕੋਗੇ, ਉਹਨਾਂ ਦੀ ਕਿਤਾਬਾਂ ਦੇ ਵਿਉਰੇ ਤੁਹਾਨੂੰ ਮਿਲ ਸਕੋਗੇ। ਕਦੇ ਵੀ ਤੁਹਾਡੇ ਕੋਲ ਟਾਈਮ ਲੱਗਿਆ, ਤੁਸੀਂ ਜ਼ਰੂਰ ਪਿੰਡ ਸਿਸਵਾਂ ਦੇ ਵਿੱਚ ਪਹੁੰਚ- ਪਹੁੰਚਣਾ। ਤੇ ਮੇਰੀ ਅੱਜ ਛੋਟੀ ਜੀ ਕੋਸ਼ਿਸ਼ ਹੈ ਕਿ ਤੁਹਾਨੂੰ ਇਸ ਛੋਟੀ ਜੀ ਵੀਡੀਓ ਦੇ ਰਾਹੀਂ ਵੱਧ ਤੋਂ ਵੱਧ ਜਾਣਕਾਰੀ ਦੇ ਸਕੀਏ। ਤੇ ਆਓ ਤੁਹਾਨੂੰ ਮਿਲਾਉਂਦੇ ਹਾਂ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੇ ਮਿਊਜ਼ੀਅਮ ਬਾਰੇ ਤੇ ਉਹਨਾਂ ਦੀ ਸਾਰੀ ਜੀਵਨ ਬਾਰੇ। ਛੋਟੀ ਜੀ ਕੋਸ਼ਿਸ਼ ਜ਼ਰੂਰ ਸਵੀਕਾਰ ਕਰਿਓ। ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ।
ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਇਹ ਨੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਮਿਊਜ਼ੀਅਮ ਬਣਿਆ ਹੋਇਆ ਹੈ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਜਿਨ੍ਹਾਂ ਦਾ ਜਨਮ ਪਿੰਡ ਗਲੋਟੀਆਂ ਖੁਰਦ, ਜ਼ਿਲ੍ਹਾ ਸਿਆਲਕੋਟ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਪੈਂਦਾ ਹੈ। ਉਹਨਾਂ ਦਾ ਜਿਹੜਾ ਜਨਮ ਸੀ, ਉਹ ਬਾਈ ਮਈ ਅਠਾਰਾਂ ਸੌ ਸਤਾਨਵੇਂ ਨੂੰ ਪਿੰਡ ਗਲੋਟੀਆਂ ਖੁਰਦ, ਜ਼ਿਲ੍ਹਾ ਸਿਆਲਕੋਟ ਦੇ ਵਿੱਚ ਹੋਇਆ ਸੀ। ਉਹਨਾਂ ਨੇ ਮੈਡੀਕਲ ਦੀ ਪੜ੍ਹਾਈ ਕੀਤੀ ਸੀ ਔਰ ਮੈਡੀਕਲ ਦੀ ਪੜ੍ਹਾਈ ਕਰਨ ਤੋਂ ਬਾਅਦ ਉੱਨੀ ਸੌ ਉੱਨੀ ਦੇ ਵਿੱਚ ਉਹ ਅ, ਬ੍ਰਿਟਿਸ਼ ਆਰਮੀ ਦੇ ਵਿੱਚ ਡਾਕਟਰ ਭਰਤੀ ਹੋ ਗਏ ਸੀ।
ਡਾਕਟਰ ਭਰਤੀ ਹੋਣ ਤੋਂ ਬਾਅਦ ਉਹਨਾਂ ਦੀ ਜਿਹੜੀ ਪਹਿਲੀ ਪੋਸਟਿੰਗ ਹੋਈ ਉਹ ਰਾਵਲਪਿੰਡੀ, ਉਸ ਤੋਂ ਬਾਅਦ ਲਾਹੌਰ, ਫਿਰ ਡਗਸ਼ਈ, ਰੰਗੂਨ, ਐਦਾਂ ਹੁੰਦੇ ਹੁੰਦੇ ਉਹਨਾਂ ਦੀ ਜਿਹੜੀ ਲਾਸਟ ਪੋਸਟਿੰਗ ਸੀ ਉਹ ਅੰਡੇਮਾਨ ਦੇ ਟਾਪੂਆਂ ਤੇ ਹੋਈ ਸੀ। ਅੰਡੇਮਾਨ ਦੇ ਟਾਪੂਆਂ ਤੇ ਜਿੱਥੇ ਅੰਗਰੇਜ਼ਾਂ ਨੇ ਸੈਲੂਲਰ ਜੇਲ੍ਹ ਬਣਾਈ ਸੀ, ਜਿਹਨੂੰ ਕਾਲੇ ਪਾਣੀ ਦੀ ਜੇਲ੍ਹ ਕਿਹਾ ਜਾਂਦਾ ਹੈ। ਉੱਨੀ ਸੌ ਛੱਬੀ ਦੇ ਵਿੱਚ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਹੋਰਾਂ ਨੂੰ ਉੱਥੇ ਸਿਵਲ ਡਾਕਟਰ ਦੇ ਤੌਰ ਤੇ ਤਾਇਨਾਤ ਕੀਤਾ ਗਿਆ। ਉੱਨੀ ਸੌ ਉਨਤਾਲੀ ਦੇ ਵਿੱਚ ਤਾਂ ਉੱਨੀ ਸੌ ਉਨਤਾਲੀ ਦੇ ਦੌਰਾਨ ਜਦੋਂ ਸੈਕੰਡ ਵਰਲਡ ਵਾਰ ਸ਼ੁਰੂ ਹੋਈ ਤਾਂ ਜਾਪਾਨੀ ਫੌਜ ਨੇ ਤੇਈ ਮਾਰਚ ਉੱਨੀ ਸੌ ਬਿਆਲੀ ਨੂੰ ਅੰਡੇਮਾਨ ਦੇ ਟਾਪੂਆਂ ਤੇ ਕਬਜ਼ਾ ਕਰ ਲਿਆ ਸੀ ਤੇ ਅੰਗਰੇਜ਼ਾਂ ਤੋਂ ਛੁਡਾ ਲਿਆ ਸੀ। ਉਸ ਟਾਈਮ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਉੱਥੇ ਚੀਫ ਮੈਡੀਕਲ ਆਫੀਸਰ ਸੀ। ਸੋ ਜਿਹੜੇ ਜਾਪਾਨੀ ਸੀ ਉਹ ਡਾਕਟਰ ਦੀਵਾਨ ਸਿੰਘ ਹੋਰਾਂ ਨੂੰ ਚਾਹੁੰਦੇ ਸੀ ਕਿ ਜਿਵੇਂ ਅਸੀਂ ਕਹਿ ਰਹੇ ਹਾਂ ਸਾਡੇ ਮੁਤਾਬਕ ਕੰਮ ਕਰੋ, ਸਾਡੀ ਗੱਲ ਮੰਨੋ। ਸੋ ਡਾਕਟਰ ਦੀਵਾਨ ਸਿੰਘ ਹੋਰਾਂ ਤੇ ਉਹਨਾਂ ਨੇ ਬਹੁਤ ਆਪਣੀ ਗੱਲ ਮਨਵਾਉਣ ਦਾ ਪ੍ਰੈਸ਼ਰ ਪਾਇਆ ਤੇ ਉਹਨਾਂ ਤੇ ਇੱਕ ਝੂਠਾ, ਜਦੋਂ ਡਾਕਟਰ ਦੀਵਾਨ ਸਿੰਘ ਹੋਰਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਤਾਂ ਉਹਨਾਂ ਨੇ ਡਾਕਟਰ ਦੀਵਾਨ ਸਿੰਘ ਹੋਰਾਂ ਤੇ ਇੱਕ ਝੂਠਾ ਜਾਸੂਸੀ ਦਾ ਕੇਸ ਬਣਾਇਆ ਕਿ ਤੁਸੀਂ ਅੰਗਰੇਜ਼ਾਂ ਲਈ ਜਾਸੂਸੀ ਕਰਦੇ ਹੋ, ਅੰਗਰੇਜ਼ਾਂ ਦੇ ਜਾਸੂਸ ਹੋ। ਹਾਲਾਂਕਿ ਇਦਾਂ ਦਾ ਕੁਝ ਵੀ ਨਹੀਂ ਸੀ। ਉਹਨਾਂ ਨੂੰ ਝੂਠੇ ਜਾਸੂਸੀ ਦੇ ਕੇਸ ਦੇ ਵਿੱਚ ਫਸਾ ਕੇ ਅੰਡੇਮਾਨ ਦੀ ਜਿਹੜੀ ਸੈਲੂਲਰ ਜੇਲ੍ਹ ਸੀ, ਜਿਹਨੂੰ ਕਾਲੇ ਪਾਣੀ ਦੀ ਜੇਲ੍ਹ ਕਿਹਾ ਜਾਂਦਾ ਹੈ, ਉਹਦੇ ਵਿੱਚ ਉਹਨੂੰ ਉਹਨਾਂ ਨੂੰ ਕੈਦ ਕਰ ਲਿਆ ਗਿਆ। ਤਰਾਸੀ ਦਿਨ ਉਹਨਾਂ ਨੂੰ ਕੈਦ ਰੱਖਿਆ ਗਿਆ। ਤਰਾਸੀ ਦਿਨਾਂ ਦੇ ਵਿੱਚ ਉਹਨਾਂ ਨੂੰ ਇੰਨਾ ਟੌਰਚਰ ਕੀਤਾ ਗਿਆ, ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਗਏ ਕਿ ਤਸੀਹੇ ਨਾ ਸਹਾਰਦੇ ਹੋਏ ਚੌਦਾਂ ਜਨਵਰੀ ਉੱਨੀ ਸੌ ਚੁਤਾਲੀ ਨੂੰ ਉਹਨਾਂ ਦੀ ਸ਼ਹਾਦਤ ਹੋ ਗਈ ਉੱਥੇ ਅੰਡੇਮਾਨ ਦੀ ਸੈਲੂਲਰ ਜੇਲ੍ਹ ਦੇ ਵਿੱਚ। ਸੋ ਇਹ ਤਾਂ ਸੀ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਜੀਵਨ ਦਾ ਸੰਖੇਪ ਜਿਹਾ ਵੇਰਵਾ। ਦੂਜੇ ਨੰਬਰ ਤੇ ਜੇਕਰ ਆਪਾਂ ਉਹਨਾਂ ਦੀ ਪੰਜਾਬੀ ਸਾਹਿਤ ਨੂੰ ਦੇਣ ਬਾਰੇ ਗੱਲ ਕਰੀਏ ਤਾਂ ਕਾਫੀ ਵੱਡੀ ਦੇਣ ਆ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਪੰਜਾਬੀ ਸਾਹਿਤ ਨੂੰ। ਉਹ ਪੰਜਾਬੀ ਦੇ ਵਿੱਚ ਕਵਿਤਾਵਾਂ ਲਿਖਦੇ ਸਨ। ਉਹਨਾਂ ਦੀ ਬੜੀ ਜਿਹੜੀ ਮਸ਼ਹੂਰ ਕਵਿਤਾ ਹੈਗੀ ਆ ਵਗਦੇ ਪਾਣੀ, ਉਹਨਾਂ ਦੀ ਪਹਿਲੀ ਜਿਹੜੀ ਕਿਤਾਬ ਸੀ ਉਹ ਪਬਲਿਸ਼ ਹੋਈ ਸੀ ਵਗਦੇ ਪਾਣੀ ਟਾਈਟਲ ਦੇ ਨਾਂ ਹੇਠ ਉੱਨੀ ਸੌ ਅਠੱਤੀ ਦੇ ਵਿੱਚ। ਉੱਨੀ ਸੌ ਅਠੱਤੀ ਦੇ ਵਿੱਚ ਉਹਨਾਂ ਦੀ ਪਹਿਲੀ ਕਿਤਾਬ ਪਬਲਿਸ਼ ਹੋਈ। ਬਾਕੀ ਉਹਨਾਂ ਦੀ ਜਿਹੜੀਆਂ ਹੋਰ ਕਿਤਾਬਾਂ ਜਿਵੇਂ ਮੇਰਾ ਜੀਵਨ ਮੇਰਾ ਗੀਤ, ਸੋਹਜ ਸੰਚਾਰ, ਅੰਤਮ ਲਹਿਰਾਂ, ਮਲਿਆਂ ਦੇ ਵੇਰ, ਇਹ ਸਾਰੀਆਂ ਕਿਤਾਬਾਂ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਪਬਲਿਸ਼ ਹੋਈਆਂ ਉੱਨੀ ਸੌ ਚੁਤਾਲੀ ਦੇ ਬਾਅਦ ਦੇ ਵਿੱਚ। ਔਰ ਇਹ ਸੀ ਡਾਕਟਰ ਦੀਵਾਨ ਸਿੰਘ ਹੋਰਾਂ ਬਾਰੇ, ਉਹਨਾਂ ਦੇ ਜੀਵਨ ਬਾਰੇ ਤੇ ਉਹਨਾਂ ਦੀਆਂ ਕਿਤਾਬਾਂ ਬਾਰੇ। ਸੋ ਅੱਗੇ ਜਾ ਕੇ ਅਸੀਂ ਜਿਹੜੀ ਗੱਲ ਕਰਦੇ ਹਾਂ ਮਿਊਜ਼ੀਅਮ ਬਾਰੇ, ਇਹ ਜਿਹੜਾ ਮਿਊਜ਼ੀਅਮ ਹੈ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਜੀਵਨ ਤੇ ਆਧਾਰਿਤ ਬਣਿਆ ਹੋਇਆ ਹੈ। ਸੋ ਇਹਨੂੰ ਮਿਊਜ਼ੀਅਮ ਨੂੰ ਪੰਜ ਭਾਗਾਂ ਦੇ ਵਿੱਚ ਵੰਡਿਆ ਹੋਇਆ। ਇਹ ਪਹਿਲਾ ਪਾਰਟ ਜੋ ਤੁਸੀਂ ਦੇਖ ਰਹੇ ਹੋ, ਇਹ ਦੂਸਰਾ ਪਾਰਟ ਹੈ ਦੀਵਾਨ ਸਿੰਘ ਐਂਡ ਪੰਜਾਬੀਅਤ। ਪਹਿਲੇ ਬਾਰੇ ਅਸੀਂ ਗੱਲ ਕਰ ਚੁੱਕੇ ਹਾਂ, ਉਹਦੇ ਵਿੱਚ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਬਾਇਓਗ੍ਰਾਫੀ ਸੰਖੇਪ ਦੇ ਵਿੱਚ ਦਿੱਤੀ ਹੋਈ ਸੀ। ਇਹ ਦੂਜਾ ਪੋਰਸ਼ਨ ਜਿਹੜਾ ਪੰਜਾਬੀਅਤ ਵਾਲਾ, ਇਹਦੇ ਵਿੱਚ ਡਾਕਟਰ ਦੀਵਾਨ ਸਿੰਘ ਹੋਰਾਂ ਨੇ ਪੰਜਾਬੀਅਤ ਨੂੰ ਉਹਨਾਂ ਦੀ ਕੀ ਦੇਣ ਹੈ। ਪੰਜਾਬੀ ਰਾਈਟਰਾਂ ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ। ਡਾਕਟਰ ਦੀਵਾਨ ਸਿੰਘ ਪੰਜਾਬੀ ਦੇ ਬਹੁਤ ਹੀ ਪ੍ਰਸਿੱਧ ਜਿਹੜੇ ਸ਼ਾਇਰ ਹੋਏ ਨੇ, ਲਿਖਾਰੀ ਹੋਏ ਨੇ। ਇਹਦੇ ਵਿੱਚ ਡਾਕਟਰ ਦੀਵਾਨ ਸਿੰਘ ਹੋਰਾਂ ਦੀਆਂ ਪੰਜਾਬੀ ਦੇ ਪ੍ਰਤੀ ਉਹਨਾਂ ਦਾ ਪਿਆਰ, ਉਹਨਾਂ ਦੀਆਂ ਕਿਤਾਬਾਂ ਤੇ ਉਹਨਾਂ ਦੀ ਪੋਇਟਰੀ ਨੂੰ ਦਿੱਤਾ ਗਿਆ। ਔਰ ਉਸ ਤੋਂ ਦੀਆਂ ਕਵਿਤਾਵਾਂ ਪੰਜਾਬੀ ਦੇ ਵਿੱਚ ਜੋ ਤੁਹਾਨੂੰ ਇੱਥੇ ਅਸੀਂ ਦੱਸ ਰਹੇ ਹਾਂ ਵੀ ਪੰਜਾਬੀ ਦੇ ਵਿੱਚ ਉਹਨਾਂ ਦਾ ਬਹੁਤ ਸਾਰਾ ਵੱਡਾ ਕੰਮ ਹੈ। ਪੰਜਾਬੀ ਸਾਹਿਤ ਦੇ ਵਿੱਚ ਬੜੀ ਵੱਡੀ ਦੇਣ ਹੈ। ਉਹਨਾਂ ਦੀਆਂ ਕਵਿਤਾਵਾਂ ਨੇ ਜਿਹੜੀਆਂ ਪੰਜਾਬੀ ਸਿਲੇਬਸ ਕਿਤਾਬਾਂ ਦਾ ਹਿੱਸਾ ਵੀ ਬਣੀਆਂ ਨੇ।
ਡਾਕਟਰ ਦੀਵਾਨ ਸਿੰਘ ਹੋਰਾਂ ਬਾਰੇ ਅੱਗੇ ਅਸੀਂ ਗੱਲ ਕਰਦੇ ਹਾਂ। ਅੱਗੇ ਉਹਨਾਂ ਦੇ ਜਿਹੜਾ ਮਿਊਜ਼ੀਅਮ ਦਾ ਅਗਲਾ ਭਾਗ ਹੈ, ਉਹ ਡਾਕਟਰ ਦੀਵਾਨ ਸਿੰਘ ਅਤੇ ਉਹਨਾਂ ਦਾ ਧਰਮ, ਉਹਨਾਂ ਨੇ ਧਰਮ ਦੇ ਬਾਰੇ ਉਹਨਾਂ ਦੇ ਕੀ ਵਿਚਾਰ ਸਨ, ਕੀ ਨਜ਼ਰੀਆ ਸੀ ਉਹਨਾਂ ਦਾ ਅਲੱਗ-ਅਲੱਗ ਧਰਮਾਂ ਬਾਰੇ। ਸੋ ਇਸ ਅਗਲੇ ਦੇ ਭਾਗ ਦੇ ਵਿੱਚ ਡਾਕਟਰ ਦੀਵਾਨ ਸਿੰਘ ਹੋਰਾਂ ਨੇ ਧਰਮ ਬਾਰੇ ਗੱਲ ਕੀਤੀ ਹੈ। ਸਾਰੇ ਧਰਮਾਂ ਦੀ ਗੱਲ ਕਰਦੇ ਹੋਏ ਉਹਨਾਂ ਨੇ ਉਹਨਾਂ ਦੀ ਜਿਹੜੀਆਂ ਕਵਿਤਾਵਾਂ ਜੋ ਤੁਸੀਂ ਦੇਖ ਰਹੇ ਹੋ, ਮਹਾਤਮਾ ਬੁੱਧ ਬਾਰੇ, ਗੁਰੂ ਨਾਨਕ ਦੇਵ ਜੀ ਬਾਰੇ ਤੇ ਜੀਸੂ ਮਸੀਹ ਬਾਰੇ, ਕ੍ਰਿਸਚਨ ਜੋ ਸੀ ਉਹਨਾਂ ਬਾਰੇ ਗੱਲ ਕੀਤੀ ਆ। ਇਹ ਹੈਗਾ ਡਾਕਟਰ ਦੀਵਾਨ ਸਿੰਘ ਅਤੇ ਧਰਮ। ਡਾਕਟਰ ਦੀਵਾਨ ਸਿੰਘ ਦਾ ਧਰਮ ਪ੍ਰਤੀ ਕੀ ਨਜ਼ਰੀਆ ਸੀ, ਇਹਦੇ ਵਿੱਚ ਡਾਕਟਰ ਦੀਵਾਨ ਸਿੰਘ ਹੋਰਾਂ ਦੀਆਂ ਜਿਹੜੀਆਂ ਕਵਿਤਾਵਾਂ ਨੇ, ਉਹਨਾਂ ਦੀਆਂ ਜਿਹੜੀਆਂ ਕੋਟੇਸ਼ਨਾਂ ਨੇ, ਉਹ ਇੱਥੇ ਲਿਖੀਆਂ ਹੋਈਆਂ ਨੇ। ਡਾਕਟਰ ਦੀਵਾਨ ਸਿੰਘ ਨੇ ਅੰਡੇਮਾਨ ਦੇ ਵਿੱਚ ਇੱਕ ਬਹੁਤ ਵੱਡਾ ਕੰਮ ਕੀਤਾ ਸੀ। ਉਹਨਾਂ ਨੇ ਉੱਥੇ ਇੱਕ ਗੁਰਦੁਆਰਾ ਸਾਹਿਬ ਬਣਾਇਆ ਸੀ, ਜਿਹਦਾ ਨਾਮ ਸੀ ਨਵਾਂ ਗੁਰਦੁਆਰਾ। ਇਹ ਬਹੁਤ ਵੱਡੀ ਉਹਨਾਂ ਦੀ ਜਿਹੜੀ ਇੱਕ ਪ੍ਰਾਪਤੀ ਸੀ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਕਰਨਾ। ਇਹਦੇ ਵਿੱਚ ਵੱਡੀ ਗੱਲ ਇਹ ਸੀ ਕਿ ਡਾਕਟਰ ਦੀਵਾਨ ਸਿੰਘ ਹੋਰਾਂ ਨੇ ਜਦੋਂ ਉੱਥੇ ਗੁਰਦੁਆਰਾ ਸਾਹਿਬ ਬਣਾਇਆ ਤਾਂ ਉਹਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਕਿ ਗੁਰਦੁਆਰਾ ਸਾਹਿਬ ਦੀ ਕਮੇਟੀ ਬਣਾਈ ਤੇ ਉਹਦੇ ਵਿੱਚ ਬਾਰਾਂ ਸਿੱਖ, ਦਸ ਹਿੰਦੂ ਤੇ ਦੋ ਮੁਸਲਿਮ ਤੇ ਇੱਕ ਕ੍ਰਿਸਚੀਅਨ ਮੈਂਬਰ ਲਏ ਸੀ। ਮਤਲਬ ਕਿ ਉਹਨਾਂ ਨੇ ਸਾਰੇ ਕਮਿਊਨਿਟੀ ਦੇ ਲੋਕਾਂ ਨੂੰ ਇੱਕ ਧਾਗੇ ਦੇ ਵਿੱਚ ਪਰੋਇਆ, ਇੱਕ ਇੱਕ ਪ੍ਰਬੰਧ ਦੇ ਵਿੱਚ ਉਹਨਾਂ ਨੂੰ ਇਕੱਠਾ ਕੀਤਾ। ਡਾਕਟਰ ਦੀਵਾਨ ਸਿੰਘ ਹੋਰਾਂ ਦੇ ਧਰਮ ਬਾਰੇ ਆਪਾਂ ਗੱਲ ਕੀਤੀ ਹੈ ਇਹਦੇ ਬਾਰੇ। ਉਸ ਤੋਂ ਬਾਅਦ ਅਗਲਾ ਜਿਹੜਾ ਅਗਲਾ ਜਿਹੜਾ ਇਹ ਭਾਗ ਆਉਂਦਾ, ਉਹ ਹੈਗਾ ਡਾਕਟਰ ਦੀਵਾਨ ਸਿੰਘ ਦਾ ਮਾਨਵਤਾਵਾਦ, ਕਿ ਕਿੰਨਾ ਉਹ ਮਾਨਵਤਾ ਨੂੰ, ਮਨੁੱਖਤਾ ਨੂੰ ਕਿੰਨਾ ਪਿਆਰ ਕਰਦੇ ਸੀਗੇ। ਡਾਕਟਰ ਦੀਵਾਨ ਸਿੰਘ ਹੋਰਾਂ ਦੀ ਇੱਕ ਜਿਹੜੀ ਉਧਰ ਤੁਸੀਂ ਸਟੋਰੀ ਤੇ ਦੇਖ ਰਹੇ ਹੋ, ਉਹ ਇੱਕ ਫੌਜੀ ਸੀ ਜਿਹੜਾ ਉਹ ਡਾਕਟਰ ਦੀਵਾਨ ਸਿੰਘ ਹੋਰਾਂ ਕੋਲੇ ਆਪਣੇ ਇੱਕ ਗੁਪਤ ਰੋਗ ਦਾ ਇਲਾਜ ਕਰਾਉਣ ਆਇਆ ਸੀਗਾ। ਉਸ ਇਲਾਜ ਦੌਰਾਨ ਹੀ ਉਹ ਫੌਜੀ ਸੀ ਜਿਹੜਾ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਜਿਹੜੀ ਸੋਨੇ ਦੀ ਮੁੰਦਰੀ ਚੁਰਾ ਕੇ ਲੈ ਗਿਆ ਸੀਗਾ। ਪਰ ਉਹਨਾਂ ਨੇ ਮਾਨਵਤਾ ਉਹਨਾਂ ਦੇ ਵਿੱਚ ਇੰਨੀ ਭਰੀ ਹੋਈ ਸੀ ਕਿ ਉਹਨਾਂ ਨੇ ਉਹਦੀ ਕੰਪਲੇਂਟ ਨਹੀਂ ਕੀਤੀ ਸੀਗੀ। ਸੋ ਉਹਨਾਂ ਨੇ ਸਮਝਿਆ ਕਿ ਸ਼ਾਇਦ ਉਹ ਲੋੜਵੰਦ ਹੋਵੇ, ਇਸੇ ਕਰਕੇ ਉਹਨਾਂ ਨੇ ਉਹਦੀ ਕੋਈ ਕੰਪਲੇਂਟ ਨਹੀਂ ਕੀਤੀ ਤੇ ਅੱਗੇ ਤੋਂ ਉਹਨਾਂ ਨੇ ਫੈਸਲਾ ਲਿਆ ਸੀਗਾ ਕਿ ਅੱਗੇ ਤੋਂ ਵੀ ਅਸੀਂ ਕਿਸੇ ਤੋਂ ਪ੍ਰਾਈਵੇਟ ਫੀਸ ਨਹੀਂ ਲਵਾਂਗੇ। ਸੋ ਇਹ ਸਾਰਾ ਤੁਸੀਂ ਪੋਰਸ਼ਨ ਜਿਹੜਾ ਦੇਖ ਰਹੇ ਹੋ ਡਾਕਟਰ ਦੀਵਾਨ ਸਿੰਘ ਹੋਰਾਂ ਬਾਰੇ, ਉਹ ਜਿਹੜੀ ਕਾਲੇ ਪਾਣੀ ਦੀ ਜੇਲ੍ਹ ਹੈ, ਉਹਦੇ ਵਿੱਚ ਕੈਦੀਆਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਸੀ, ਕਿਸ ਤਰ੍ਹਾਂ ਉਹਨਾਂ ਤੋਂ ਕੰਮ ਕਰਾਇਆ ਜਾਂਦਾ ਸੀ, ਇਹ ਸਾਰੀਆਂ ਤਸਵੀਰਾਂ ਅੰਡੇਮਾਨ ਦੀ ਸੈਲੂਲਰ ਜੇਲ੍ਹ, ਕਾਲੇ ਪਾਣੀ ਦੀ ਜੇਲ੍ਹ ਦੀਆਂ ਨੇ। ਉੱਥੇ ਵਿੱਚ ਕੈਦੀਆਂ ਦੀ ਕੀ ਹਾਲਾਤ ਹੋ ਜਾਂਦੇ ਸੀਗੇ, ਕੈਦੀਆਂ ਦੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ ਕਿ ਉਹਨਾਂ ਨੂੰ ਕਿਹੋ ਜਿਹਾ ਖਾਣਾ ਦਿੱਤਾ ਜਾਂਦਾ ਸੀਗਾ, ਕਿਸ ਤਰ੍ਹਾਂ ਉਹਨਾਂ ਦੇ ਨਾਲ ਵਿਵਹਾਰ ਕੀਤਾ ਜਾਂਦਾ ਸੀ, ਕਿਸ ਤਰ੍ਹਾਂ ਉਹਨਾਂ ਤੋਂ ਕੰਮ ਕਰਵਾਇਆ ਜਾਂਦਾ ਸੀਗਾ। ਸੋ ਅੱਗੇ ਜਾ ਕੇ ਤੁਸੀਂ ਇੱਧਰ ਦੇਖੋਗੇ ਡਾਕਟਰ ਦੀਵਾਨ ਸਿੰਘ ਦੀ ਜਿਹੜੀ ਕਵਿਤਾ, ਜਿਹਦੇ ਬਾਰੇ ਆਪਾਂ ਪਹਿਲਾਂ ਗੱਲ ਕੀਤੀ ਸੀ, ਵਗਦੇ ਪਾਣੀ ਕਵਿਤਾ, ਜਿਹੜੀ ਪੰਜਾਬੀ ਸਿਲੇਬਸ ਦੇ ਵਿੱਚ ਲੱਗੀ ਹੋਈ ਹੈ, ਉਹ ਵਗਦੇ ਪਾਣੀ ਕਵਿਤਾ ਇੱਥੇ ਲੱਗੀ ਹੋਈ ਹੈ। ਸੋ ਵਗਦੇ ਪਾਣੀ, ਪਾਣੀ ਵਗਦੇ ਹੀ ਰਹਿਣ ਕਿ ਵਗਦੇ ਸੋਹੰਦੇ ਨੇ, ਖੜੋਂਦੇ ਬੁਸਦੇ ਨੇ ਕਿ ਪਾਣੀ ਵਗਦੇ ਹੀ ਰਹਿਣ, ਜਿੰਦਾਂ ਮਿਲੀਆਂ ਹੀ ਰਹਿਣ ਕਿ ਮਿਲਿਆਂ ਜੀਂਦੀਆਂ ਨੇ, ਵਿਛੜਿਆਂ ਮਰਦੀਆਂ ਨੇ ਕਿ ਜਿੰਦਾਂ ਮਿਲੀਆਂ ਹੀ ਰਹਿਣ, ਰੂਹਾਂ ਉੱਡਦੀਆਂ ਹੀ ਰਹਿਣ ਕਿ ਉੱਡਿਆਂ ਚੜ੍ਹਦੀਆਂ ਨੇ, ਅਟਕਿਆਂ ਡਿੱਗਦੀਆਂ ਨੇ ਕਿ ਰੂਹਾਂ ਉੱਡਦੀਆਂ ਹੀ ਰਹਿਣ। ਤੇ ਮੈਂ ਟੁਰਦਾ ਹੀ ਰਹਾਂ ਕਿ ਟੁਰਿਆਂ ਵਧਦਾ ਹਾਂ, ਖਲੋਇਆਂ ਘਟਦਾ ਹਾਂ, ਕਿ ਹਾਂ ਮੈਂ ਟੁਰਦਾ ਹੀ ਰਹਾਂ। ਇਹ ਵਗਦੇ ਪਾਣੀ ਕਵਿਤਾ ਉਹਨਾਂ ਦੀ, ਡਾਕਟਰ ਦੀਵਾਨ ਸਿੰਘ ਹੋਰਾਂ ਦੀ, ਜਿਹੜੀ ਕਿ ਬਹੁਤ ਪ੍ਰਸਿੱਧ ਕਵਿਤਾ ਉਹਨਾਂ ਦੀ। ਇਹ ਡਾਕਟਰ ਦੀਵਾਨ ਸਿੰਘ ਦੀਆਂ ਤਸਵੀਰਾਂ ਜੋ ਉਹਨਾਂ ਦੇ ਪਰਿਵਾਰ ਦੀਆਂ ਤਸਵੀਰਾਂ ਨੇ। ਡਾਕਟਰ ਦੀਵਾਨ ਸਿੰਘ ਸੀ ਜਿਹੜੇ, ਉਹਨਾਂ ਦੀ ਫੈਮਿਲੀ ਦੇ ਵਿੱਚ ਉਹਨਾਂ ਦੇ ਚਾਚਾ ਜੀ ਨੇ ਉਹਨਾਂ ਦੀ ਜਿਹੜੀ ਦੇਖਭਾਲ ਕੀਤੀ ਸੀ, ਉਹਨਾਂ ਦੇ ਭੈਣ ਜੀ, ਕਿਉਂਕਿ ਉਹਨਾਂ ਦੇ ਜਿਹੜੇ ਮਾਤਾ ਪਿਤਾ ਸੀ ਉਹ ਜਦੋਂ ਡਾਕਟਰ ਦੀਵਾਨ ਸਿੰਘ ਛੋਟੀ ਉਮਰ ਦੇ ਵਿੱਚ ਸੀ ਤਾਂ ਉਹ ਗੁਜ਼ਰ ਗਏ ਸੀ। ਸੋ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਫੈਮਿਲੀ ਦੀ ਫੋਟੋ ਦੇ ਵਿੱਚ ਡਾਕਟਰ ਦੀਵਾਨ ਸਿੰਘ, ਉਹਨਾਂ ਦੇ ਚਾਰ ਬੇਟੇ ਤੇ ਉਹਨਾਂ ਦੀਆਂ ਦੋ ਬੇਟੀਆਂ ਤੇ ਇੱਕ ਉਹਨਾਂ ਦੇ ਮਿਸਿਜ ਨੇ ਨਾਲ। ਡਾਕਟਰ ਦੀਵਾਨ ਸਿੰਘ ਹੋਰਾਂ ਦੀ ਫੈਮਿਲੀ ਸੀ ਜਿਹੜੇ, ਉਹਨਾਂ ਦੇ ਚਾਰ ਬੱਚੇ ਸੀਗੇ। ਸੋ ਇਹ ਡਾਕਟਰ ਦੀਵਾਨ ਸਿੰਘ ਦੀ ਤੇ ਉਹਨਾਂ ਦੀ ਵਾਈਫ ਦੀ ਤਸਵੀਰ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਇਹ ਡਾਕਟਰ ਦੀਵਾਨ ਸਿੰਘ ਦਾ ਜਿਹੜਾ ਦੇਸ਼ ਪ੍ਰੇਮ ਕਿਹੋ ਜਿਹਾ ਸੀ, ਇਸ ਭਾਗ ਦੇ ਵਿੱਚ ਡਾਕਟਰ ਦੀਵਾਨ ਸਿੰਘ ਦੇ ਦੇਸ਼ ਪ੍ਰੇਮ ਬਾਰੇ ਦੱਸਿਆ ਗਿਆ ਹੈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਅੰਡੇਮਾਨ ਦੀ ਜਿਹੜੀ ਸੈਲੂਲਰ ਜੇਲ੍ਹ ਦੀਆਂ ਤਸਵੀਰਾਂ ਨੇ, ਉਹਦੇ ਵਿੱਚ ਜਿਹੜੇ ਉੱਥੇ ਕੈਦੀ ਸੀਗੇ ਉਹਨਾਂ ਦੇ ਨਾਮ ਵੀ ਉਸ ਪੋਸਟਰ ਦੇ ਉੱਤੇ ਮੈਂਸ਼ਨ ਕੀਤੇ ਹੋਏ ਨੇ, ਜਿਹੜੇ ਵੀ ਉਸ ਟਾਈਮ ਉੱਥੇ ਜੇਲ੍ਹ ਦੇ ਵਿੱਚ ਉਹਨਾਂ ਨਾਲ ਸਜ਼ਾ ਉੱਥੇ ਕੱਟ ਰਹੇ ਸੀਗੇ, ਸੋ ਉਹਨਾਂ ਦੇ ਨਾਮ ਨੇ। ਤੇ ਦੂਸਰੇ ਪਾਸੇ ਤੁਸੀਂ ਉਧਰ ਦੇਖੋਗੇ ਡਾਕਟਰ ਦੀਵਾਨ ਸਿੰਘ ਦੀ ਫੋਟੋ ਹੈ ਜਿਹੜੀ ਪੰਜਾਬ ਦੇ ਜਿਹੜੇ ਪ੍ਰਸਿੱਧ ਆਰਟਿਸਟ ਸੀ ਸੋਭਾ ਸਿੰਘ, ਸੋਭਾ ਸਿੰਘ ਨੇ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਤਸਵੀਰ ਹੈ ਜਿਹੜੀ ਉਹ ਬਣਾਈ ਹੋਈ ਹੈ। ਤੇ ਨਾਲ ਹੀ ਸੋਭਾ ਸਿੰਘ ਦਾ ਜਿਹੜਾ ਪੰਜਾਬੀ ਦੇ ਵਿੱਚ ਇੱਕ ਪੱਤਰ ਹੈ ਜਿਹੜਾ ਡਾਕਟਰ ਦੀਵਾਨ ਸਿੰਘ ਦੇ ਬੇਟੇ ਨੂੰ ਇਸ ਪੇਂਟਿੰਗ ਦੇ ਸੰਬੰਧ ਦੇ ਵਿੱਚ ਭੇਜਿਆ ਗਿਆ ਸੀਗਾ। ਸੋ ਉਹ ਡਾਕਟਰ ਦੀਵਾਨ ਸਿੰਘ ਦੀ ਪੇਂਟਿੰਗ ਦੇ ਬਾਰੇ ਵਿੱਚ ਇਹਦੇ ਪੱਤਰ ਦੇ ਵਿੱਚ ਉਹਨਾਂ ਦੇ ਬੇਟੇ ਮਹਿੰਦਰ ਸਿੰਘ ਢਿੱਲੋਂ ਹੋਰਾਂ ਨਾਲ ਰਾਬਤਾ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ ਕਿ ਕਿਵੇਂ ਕਦੋਂ ਇਹ ਪੇਂਟਿੰਗ ਬਣਨੀ ਹੈ ਜਾਂ ਕਿੰਨਾ ਟਾਈਮ ਲੱਗੇਗਾ। ਸੋ ਇਹ ਤਸਵੀਰਾਂ ਤੁਸੀਂ ਡਾਕਟਰ ਦੀਵਾਨ ਸਿੰਘ ਦੇ ਨਾਲ ਸੰਬੰਧਿਤ ਅੰਡੇਮਾਨ ਦੀ ਜਿਹੜੀ ਸੈਲੂਲਰ ਜੇਲ੍ਹ ਹੈ, ਜਿੱਥੇ ਉਹਨਾਂ ਨੇ ਜੇਲ੍ਹ ਕੱਟੀ, ਉਹਨਾਂ ਦੀ ਸ਼ਹਾਦਤ ਹੋਈ, ਇਹ ਤੁਸੀਂ ਦੇਖ ਰਹੇ ਹੋ। ਅੱਗੇ ਜਾ ਕੇ ਅਸੀਂ ਦੇਖਾਂਗੇ ਕਿ ਬਿਲਕੁਲ ਹੂਬਹੂ ਇਸ ਪੋਰਸ਼ਨ ਦੇ ਵਿੱਚ ਜਿਹੜਾ ਅੰਡੇਮਾਨ ਦੀ ਸੈਲੂਲਰ ਜੇਲ੍ਹ ਹੈ ਉਹਦੇ ਕੋਰੀਡੋਰ ਦੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ। ਕੋਰੀਡੋਰ ਬਣਿਆ ਹੋਇਆ ਜਿਹੜਾ ਅੰਡੇਮਾਨ ਦੀ ਸੈਲੂਲਰ ਜੇਲ੍ਹ ਦੇ ਵਿੱਚ, ਬਿਲਕੁਲ ਸੇਮ ਉੱਦਾਂ ਦੀ ਇਹ ਕਾਪੀ ਬਣਾਈ ਹੋਈ ਹੈ ਕਿ ਕਿਸ ਤਰ੍ਹਾਂ ਦਾ ਉੱਥੇ ਕੋਰੀਡੋਰ ਸੀ ਤੇ ਉੱਥੇ ਸੈੱਲ ਸੀ ਜਿਹੜੇ ਉਹ ਬਣੇ ਹੋਏ ਨੇ, ਦਿਖਾਈ ਦੇ ਰਹੇ ਨੇ ਤਸਵੀਰ ਦੇ ਵਿੱਚ ਤੁਹਾਨੂੰ। ਬਿਲਕੁਲ ਸੇਮ ਉੱਦਾਂ ਦਾ ਹੀ ਸੈੱਲ ਬਣਾਇਆ ਹੋਇਆ ਜਿਹਦੇ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ। ਇਹ ਸੈੱਲ ਬਣਾਇਆ ਹੋਇਆ। ਇਹ ਸੈੱਲ ਦੇ ਵਿੱਚ ਡਾਕਟਰ ਦੀਵਾਨ ਸਿੰਘ ਦੀ ਅਖੀਰਲੇ ਸਮੇਂ ਦੇ ਵਿੱਚ ਜੋ ਉਹਨਾਂ ਨਾਲ ਬੀਤੀ, ਜੋ ਵੀ ਹੋਇਆ ਉਹਨਾਂ ਨਾਲ, ਇਹਦੇ ਵਿੱਚ ਤੁਸੀਂ ਦੇਖ ਰਹੇ ਹੋ, ਉਹਨਾਂ ਬਾਰੇ ਉਹਨਾਂ ਦੇ ਲੈਟਰ ਲਿਖੇ ਹੋਏ ਨੇ। ਬਾਅਦ ਦੇ ਵਿੱਚ ਉਹਨਾਂ ਦੀ ਕਿਵੇਂ ਸ਼ਹਾਦਤ ਹੋਈ, ਉਹਨਾਂ ਦੀ ਜਿਹੜੀ ਬਾਡੀ ਸੀ ਉਹਨੂੰ ਕਿਸ ਤਰ੍ਹਾਂ ਸਮੁੰਦਰ ਦੇ ਵਿੱਚ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਕਿੱਦਾਂ ਰੋੜਿਆ ਗਿਆ, ਇਹ ਸਾਰੇ ਉ- ਉਦੋਂ ਦੇ ਜਿਹੜੇ ਲੈਟਰ ਉੱਥੇ ਲੱਗੇ ਹੋਏ ਨੇ। ਦੇ ਜਿਹੜੇ ਲਾਸਟ ਹਿੱਸੇ ਚੋਂ ਅਸੀਂ ਉਧਰੋਂ ਦੇਖ ਕੇ ਆਏ ਆ, ਉੱਥੇ ਜਿਹੜਾ ਸੈੱਲ ਬਣਿਆ ਹੋਇਆ ਸੀਗਾ, ਜੋ ਅੰਡੇਮਾਨ ਦੀਆਂ ਸੈਲੂਲਰ ਜੇਲ੍ਹ ਦੇ ਵਿੱਚ ਸੈੱਲ ਬਣੇ ਹੋਏ ਨੇ। ਹੁਣ ਜਦੋਂ ਮਿਊਜ਼ੀਅਮ ਚੋਂ ਅਸੀਂ ਬਾਹਰ ਨਿਕਲਦੇ ਹਾਂ ਤਾਂ ਮਿਊਜ਼ੀਅਮ ਦੇ ਵਿਹੜੇ ਵਿੱਚ ਪਿੱਲਰ ਆਫ ਟਰੁੱਥ ਤੁਹਾਨੂੰ ਦਿਖਾਈ ਦੇ ਰਿਹਾ, ਸੱਚ ਦਾ ਬੁਰਜ। ਇਹ ਸੱਚ ਦਾ ਬੁਰਜ ਡਾਕਟਰ ਦੀਵਾਨ ਸਿੰਘ ਦੀ ਉਮਰ ਦਾ ਪ੍ਰਤੀਕ ਹੈ। ਜਦੋਂ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਸ਼ਹਾਦਤ ਹੋਈ ਸੀ ਤਾਂ ਉਹਨਾਂ ਦੀ ਜਿਹੜੀ ਉਮਰ ਸੀਗੀ ਉਹ ਸੰਤਾਲੀ ਸਾਲ ਸੀ। ਸੰਤਾਲੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋ ਗਈ ਸੀ। ਇਸ ਕਰਕੇ ਉਹਨਾਂ ਦੀ ਏਜ ਦਾ ਸਿੰਬਲ ਹੈ ਜਿਹੜਾ ਉਹ ਇਹ ਪਿੱਲਰ ਆਫ ਟਰੁੱਥ ਬਣਾਇਆ ਗਿਆ। ਇਹ ਸੰਤਾਲੀ ਫੁੱਟ ਉੱਚਾ ਬਣਾਇਆ ਗਿਆ। ਇਹਦੇ ਉੱਤੇ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਸੱਚ ਕਵਿਤਾ ਤੇ ਜਪਜੀ ਸਾਹਿਬ ਦਾ ਅ, ਜਿਹੜਾ ਪਾਠ ਵੀ ਅ, ਦੇ ਤੇ ਲਾਈਨਾਂ ਲਿਖੀਆਂ ਹੋਈਆਂ ਨੇ ਜਪਜੀ ਸਾਹਿਬ ਦੀਆਂ, ਤੇ ਉਹਨਾਂ ਦੀ ਸੱਚ ਕਵਿਤਾ ਵੀ ਲਿਖੀ ਹੋਈ ਹੈ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਪੰਜਾਬੀ ਦੇ ਵਿੱਚ, ਕਿ ਉਹ ਕਿੰਨਾ ਸੱਚ ਤੇ ਪਹਿਰਾ ਦਿੰਦੇ ਸੀ, ਸੱਚ ਬਾਰੇ ਉਹਨਾਂ ਨੇ ਜੋ ਇੱਥੇ ਇਹਨਾਂ ਦੀ ਕਵਿਤਾ ਲਿਖੀ ਹੋਈ ਹੈ। ਸੱਚ ਕਵਿਤਾ ਬਾਰੇ ਆਪਾਂ ਗੱਲ ਕਰਾਂਗੇ। ਸੱਚ ਚਾਨਣ ਹੈ, ਸੱਚ ਚਾਨਣ ਹੈ, ਕੋਈ ਇਸ ਨੂੰ ਨਹੀਂ ਛੁਪਾ ਸਕਦਾ, ਨਾ ਮਿੱਟੀ ਇਸ ਤੇ ਪਾ ਸਕਦਾ। ਸੱਚ ਸੂਰਜ ਹੈ, ਨੂਰ ਚਮਕਦਾ ਹੈ, ਜੋ ਇਸ ਤੇ ਧਿਆਨ ਜਮਾ ਸਕਦਾ, ਉਹ ਜ਼ੁਲਮਤ ਦੂਰ ਹਟਾ ਸਕਦਾ। ਸੱਚ ਮਹਿੰਗਾ ਔਖਾ ਮਿਲਦਾ ਹੈ, ਜੋ ਤਲੀ ਤੇ ਜਿੰਦ ਟਿਕਾ ਸਕਦਾ, ਬਸ ਉਹੀ ਇਸ ਨੂੰ ਪਾ ਸਕਦਾ। ਹਾਂ, ਇਹ ਸੱਚ ਕਵਿਤਾ ਹੈ ਜਿਹੜੀ ਡਾਕਟਰ ਦੀਵਾਨ ਸਿੰਘ ਹੋਰਾਂ ਦੀ ਹੈ। ਸੱਚ ਕਵਿਤਾ ਦੀਆਂ ਲਾਈਨਾਂ ਨੇ ਜਿਹੜੀਆਂ ਅਸੀਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਤੇ ਤੁਹਾਨੂੰ ਸੁਣਾਈਆਂ ਗਈਆਂ ਨੇ ਪੜ੍ਹ ਕੇ। ਆਜੋ ਹੁਣ ਤੁਹਾਨੂੰ ਅਸੀਂ ਡਾ- ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਮਿਊਜ਼ੀਅਮ ਦੇ ਇਹਦੇ ਵਿੱਚ ਜਿਹੜੀ ਲਾਇਬ੍ਰੇਰੀ ਵੀ ਬਣੀ ਹੋਈ ਹੈ, ਇਹ ਲਾਇਬ੍ਰੇਰੀ ਤੁਸੀਂ ਦੇਖ ਰਹੇ ਹੋ। ਲਾਇਬ੍ਰੇਰੀ ਦੇ ਵਿੱਚ ਪੰਜਾਬੀ ਸਾਹਿਤ ਨਾਲ ਸੰਬੰਧਿਤ ਸਾਰੀਆਂ ਜਿਹੜੀਆਂ ਵੰਨਗੀਆਂ ਦੀਆਂ ਕਿਤਾਬਾਂ ਇੱਥੇ ਰੱਖੀਆਂ ਹੋਈਆਂ ਨੇ। ਇਹ ਤੁਸੀਂ ਅਲਮਾਰੀਆਂ ਦੇਖ ਰਹੇ ਹੋ, ਇਹਦੇ ਵਿੱਚ ਪੁਰਾਣੇ ਰਸਾਲੇ, ਇਹਦੇ ਅਲਮਾਰੀ ਦੇ ਵਿੱਚ ਜੋ ਪ- ਰਸ- ਰਸਾਲੇ ਰੱਖੇ ਗਏ ਨੇਗੇ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਪੰਜਾਬੀ ਦੇ ਰਸਾਲੇ ਜੋ ਵੀ ਅ, ਤਿਮਾਹੀ ਛਪਦੇ ਆ, ਕੋਈ ਜਿਹੜੇ ਅ, ਮਹੀਨਾਵਾਰ ਛਪਦੇ ਆ। ਉਸ ਤੋਂ ਬਾਅਦ ਪੰਜਾਬੀ ਕਹਾਣੀਆਂ, ਪੰਜਾਬੀ ਕਹਾਣੀਆਂ ਵਾਲਾ ਤੁਸੀਂ ਉਹ ਅਲਮਾਰੀ ਦੇ ਵਿੱਚ ਦੇਖ ਰਹੇ ਹੋ, ਇਹਦੇ ਵਿੱਚ ਸਿਰਫ ਪੰਜਾਬੀ ਦੀਆਂ ਕਹਾਣੀਆਂ ਨੂੰ ਰੱਖਿਆ ਗਿਆ। ਤੇ ਨਾਲ ਹੀ ਧਾਰਮਿਕ ਸਾਹਿਤ, ਧਾਰਮਿਕ ਸਾਹਿਤ ਦੀਆਂ ਪੁਸਤਕਾਂ ਵੀ ਵੱਡੀ ਪੱਧਰ ਤੇ ਇੱਥੇ ਅਲਮਾਰੀ ਦੇ ਵਿੱਚ ਨੇ, ਲਾਇਬ੍ਰੇਰੀ ਦੇ ਵਿੱਚ ਰੱਖੀਆਂ ਹੋਈਆਂ ਨੇ। ਨਾਲ ਹੀ ਪੰਜਾਬੀ ਕਵਿਤਾ, ਪੰਜਾਬੀ ਕਵਿਤਾਵਾਂ ਨਾਲ ਸੰਬੰਧਿਤ ਪੁਸਤਕਾਂ ਇਸ ਅਲਮਾਰੀ ਦੇ ਵਿੱਚ ਨੇ। ਤੇ ਨਾਲ ਨਾਲ ਅੰਗਰੇਜ਼ੀ ਸਾਹਿਤ ਵੀ ਰੱਖਿਆ ਗਿਆ। ਅੰਗਰੇਜ਼ੀ ਸਾਹਿਤ ਦੀਆਂ ਪੁਸਤਕਾਂ ਵੀ ਇੱਥੇ ਲਾਇਬ੍ਰੇਰੀ ਦਾ ਹਿੱਸਾ ਨੇ। ਤੇ ਅੰਗਰੇਜ਼ੀ ਤੇ ਉਰਦੂ, ਹਿੰਦੀ, ਇਹ ਸਾਰੇ ਤਰ੍ਹਾਂ ਦਾ ਸਾਹਿਤ ਹੈ ਜਿਹੜਾ ਇੱਥੇ ਲਾਇਬ੍ਰੇਰੀ ਦੇ ਵਿੱਚ ਰੱਖਿਆ ਗਿਆ। ਹੁਣ ਅਸੀਂ ਆਉਂਦੇ ਹਾਂ ਇੱਥੇ ਪੰਜਾਬੀ ਨਾਵਲ, ਪੰਜਾਬੀ ਦੇ ਸਾਹਿਤ ਦੇ ਜੋ ਨਾਵਲ ਨੇ ਉਹਨਾਂ ਨੂੰ ਵੀ ਰੱਖਿਆ ਗਿਆ ਨਾਲ ਨਾਲ, ਤੇ ਨਾਲ ਹੀ ਮਿਲੀਆਂ ਜੁਲੀਆਂ ਪੁਸਤਕਾਂ, ਸਾਰੀਆਂ ਵਿਧਾਵਾਂ ਦੀਆਂ ਜਿਹੜੀਆਂ ਪੁਸਤਕਾਂ ਨੇ ਉਹ ਵੀ ਇੱਥੇ ਲਾਇਬ੍ਰੇਰੀ ਵਿੱਚ ਰੱਖੀਆਂ ਨੇ।
ਡਾਕਟਰ ਦੀਵਾਨ ਸਿੰਘ ਦੀ ਜੀਵਨੀ ਬਾਰੇ ਪੁਸਤਕਾਂ ਨੇ ਜਿਹੜੀਆਂ ਉਹਨਾਂ ਦੀ ਲਾਈਫ ਬਾਰੇ ਨੇ, ਉਹ ਛਪੀਆਂ ਹੋਈਆਂ ਨੇ, ਉਹ ਤੁਸੀਂ ਦੇਖ ਰਹੇ ਹੋ। ਇਹ ਅਲਮਾਰੀ ਦੇ ਵਿੱਚ ਸਿਰਫ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਜੀਵਨੀ ਨਾਲ ਸੰਬੰਧਿਤ ਕਿਤਾਬਾਂ ਇੱਥੇ ਰੱਖੀਆਂ ਹੋਈਆਂ ਨੇ ਲਾਇਬ੍ਰੇਰੀ ਦੇ ਵਿੱਚ। ਇਹ ਲਾਇਬ੍ਰੇਰੀ ਦੇ ਨਾਲ ਵਾਲਾ ਜਿਹੜਾ ਹਿੱਸਾ, ਇਹਦੇ ਵਿੱਚ ਆਰਕਾਈਵ ਡਾਕੂਮੈਂਟਸ ਰੱਖੇ ਹੋਏ ਨੇ, ਜਿਹੜੇ ਡਾਕਟਰ ਦੀਵਾਨ ਸਿੰਘ ਹੋਰਾਂ ਦੇ ਜੀਵਨ ਨਾਲ ਪੁਰਾਣੇ ਦਸਤਾਵੇਜ਼ ਨੇ, ਜਾਂ ਜਦੋਂ ਇਹ ਮਿਊਜ਼ੀਅਮ ਬਣਨਾ ਸ਼ੁਰੂ ਹੋਇਆ ਸੀ ਉਦੋਂ ਦੇ ਇਹ ਫੋਟੋਜ਼ ਤੇ ਪੁਰਾਣੇ ਦਸਤਾਵੇਜ਼, ਅਖਬਾਰਾਂ ਦੀਆਂ ਕਟਿੰਗਸ ਸਾਰੀਆਂ ਇੱਥੇ ਰੱਖੀਆਂ ਹੋਈਆਂ ਨੇ। ਇਹ ਸ਼ੀਸ਼ਿਆਂ ਦੇ ਵਿੱਚ ਲਾਈਆਂ ਹੋਈਆਂ ਨੇ। ਡਾਕਟਰ ਦੀਵਾਨ ਸਿੰਘ ਹੋਰਾਂ ਦੇ ਜੀਵਨ ਨਾਲ ਸੰਬੰਧਿਤ ਇਸ਼ਤਿਹਾਰ ਹੋ ਗਏ, ਪੰਜਾਬ ਸਰਕਾਰ ਦੇ ਇਸ਼ਤਿਹਾਰ ਹੋ ਗਏ, ਅਖਬਾਰਾਂ ਦੀਆਂ ਕਟਿੰਗਸ ਹੋ ਗਈਆਂ। ਉਸ ਤੋਂ ਬਾਅਦ ਡਾਕਟਰ ਦੀਵਾਨ ਸਿੰਘ ਨੇ ਜਿਹੜਾ ਅੰਡੇਮਾਨ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਸੀਗਾ, ਉਹ ਉਹਦੀਆਂ ਤੁਸੀਂ ਇੱਥੇ ਦੇਖ ਰਹੇ ਹੋ। ਉਹ ਰਜਿਸਟਰ ਪਿਆ ਇੱਕ ਨਾਲ, ਜਿਹੜਾ ਰਜਿਸਟਰ ਪਿਆ ਉਹ ਡਾਕਟਰ ਦੀਵਾਨ ਸਿੰਘ ਹੋਰਾਂ ਦੇ ਵੇਲੇ ਦਾ ਜਿਹੜਾ ਓਰੀਜਨਲ ਰਜਿਸਟਰ ਹੈ, ਜਿਹਦੇ ਵਿੱਚ ਡਾਕਟਰ ਦੀਵਾਨ ਸਿੰਘ ਹੋਰਾਂ ਨੇ ਉੱਥੇ ਗੁਰਦੁਆਰਾ ਸਾਹਿਬ ਦੇ ਬਾਰੇ ਵਿੱਚ ਕੁਝ ਲੋਕਾਂ ਨੇ ਜੋ ਡੋਨੇਸ਼ਨ ਦਿੱਤੀ ਸੀ, ਜੋ ਐਕਸਪੈਂਡੀਚਰ ਹੋਇਆ, ਉਹ ਇਸ ਓਰੀਜਨਲ ਰਜਿਸਟਰ ਦੇ ਵਿੱਚ ਹੈ। ਤੇ ਇਹ ਸਾਰੇ ਜਿਹੜੇ ਪੁਰਾਣੇ ਦਸਤਾਵੇਜ਼ ਨੇ ਗੁਰਦੁਆਰਾ ਸਾਹਿਬ ਦੇ ਸੰਬੰਧਿਤ ਨਾਲ, ਜਾਂ ਉਹਨਾਂ ਦੀ ਜਿਹੜੀ ਸ਼ਾਇਰੀ, ਉਹ ਕਿਤੇ ਸ਼ਾਇਰੀ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਂਦੇ ਸੀ, ਉਹ ਸਾਰੇ ਰੱਖੇ ਨੇ। ਨਾਲ ਹੀ ਇਹ ਤੁਸੀਂ ਕਿਤਾਬਾਂ ਦੇਖ ਰਹੇ ਹੋ ਡਾਕਟਰ ਦੀਵਾਨ ਸਿੰਘ ਦੀਆਂ। ਡਾਕਟਰ ਦੀਵਾਨ ਸਿੰਘ ਦੀ ਵਗਦੇ ਪਾਣੀ ਕਵਿਤਾ ਪਈ ਹੈ, ਮਲਿਆਂ ਦੇ ਵੇਰ ਦੀਵਾਨ ਸਿੰਘ ਕਾਲੇ ਪਾਣੀ ਰਚਨਾ ਵਾਲੀ, ਅੰਤਮ ਲਹਿਰਾਂ, ਸਹਿਜ ਸੰਚਾਰ, ਤੇ ਬਾਕੀ ਉਹਨਾਂ ਦੀ ਜਿਹੜੀ ਜੀਵਨੀਆਂ ਲਿਖੀਆਂ, ਉਹਨਾਂ ਦੀ ਜੀਵਨੀ ਲਿਖੀ ਹੈ, ਜਿਵੇਂ ਐਨ ਇਕਬਾਲ ਹੋਰਾਂ ਨੇ ਲਿਖੀ ਹੈ ਡਾਕਟਰ ਦੀਵਾਨ ਸਿੰਘ ਹੋਰਾਂ ਦੀ, ਇੱਕ ਲਾਸਾਨੀ ਸ਼ਹੀਦ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ। ਸੋ ਇਹ ਜਿਹੜੇ ਫਰੇਮ ਨੇ, ਇਹਦੇ ਵਿੱਚ ਅਖਬਾਰਾਂ ਨੇ ਉਦੋਂ ਜਿਹੜੇ ਕੋਈ ਸਪਲੀਮੈਂਟ ਲੱਗੇ ਹੋਏ ਨੇ ਡਾਕਟਰ ਦੀਵਾਨ ਸਿੰਘ ਹੋਰਾਂ ਬਾਰੇ, ਇਹ ਦੇਖ ਰਹੇ ਹੋ। ਇਹ ਤਸਵੀਰਾਂ ਨਾਲ ਨਾਲ ਵੱਡੀ ਪੇਂਟਿੰਗ ਹੈ ਡਾਕਟਰ ਦੀਵਾਨ ਸਿੰਘ ਦੀ। ਇਹ ਉਸ ਸਮੇਂ ਦੀ ਉਹਨਾਂ ਦੀ ਤਸਵੀਰ ਦੀ ਪੇਂਟਿੰਗ ਹੈ ਜਦੋਂ ਉਹ ਆਗਰਾ ਮੈਡੀਕਲ ਕਾਲਜ ਦੇ ਵਿੱਚ ਆਪਣੀ ਪੜ੍ਹਾਈ ਕਰ ਰਹੇ ਸੀਗੇ। ਡਾਕਟਰੀ ਦੀ ਪੜ੍ਹਾਈ ਦੇ ਦੌਰਾਨ ਦੀ ਉਹਨਾਂ ਦੀ ਜਿਹੜੀ ਤਸਵੀਰ ਖਿੱਚੀ ਹੋਈ ਆ, ਉਹਦੀ ਇਹ ਪੇਂਟਿੰਗ ਬਣਾਈ ਹੋਈ ਆ। ਬਾਕੀ ਸਾਰੀਆਂ ਫੋਟੋਜ਼ ਵੀ ਡਾਕਟਰ ਦੀਵਾਨ ਸਿੰਘ ਹੋਰਾਂ ਦੀਆਂ ਨੇ, ਜਿਹੜੀਆਂ ਤੁਹਾਨੂੰ ਵੱਡੀਆਂ ਤਸਵੀਰਾਂ ਦਿਖ ਰਹੀਆਂ ਨੇ। ਤੇ ਨਾਲ ਹੀ ਉਹ ਦੂਸਰੇ ਸ਼ੀਸ਼ਿਆਂ ਦੇ ਵਿੱਚ ਪੁਰਾਣੇ ਜਿਹੜੇ ਦਸਤਾਵੇਜ਼ ਨੇ, ਟੈਲੀਗ੍ਰਾਮ ਨੇ, ਉਹ ਸਾਰੇ ਰੱਖੇ ਹੋਏ ਨੇ। ਇਹਦੇ ਵਿੱਚ ਪੁਰਾਣੀਆਂ ਫੋਟੋਆਂ ਵੀ ਨੇ ਜਿਹੜੀਆਂ ਉਸ ਟਾਈਮ ਬ੍ਰਿਟਿਸ਼ ਆਰਮੀ ਦੇ ਨਾਲ, ਬ੍ਰਿਟਿਸ਼ ਪ੍ਰਸ਼ਾਸਨ ਦੇ ਲੋਕਾਂ ਨਾਲ ਡਾਕਟਰ ਦੀਵਾਨ ਸਿੰਘ ਹੋਰਾਂ ਦੀਆਂ ਫੋਟੋਆਂ ਵੀ ਇੱਥੇ ਨਾਲ ਰੱਖੀਆਂ ਹੋਈਆਂ ਨੇ। ਤੇ ਪੁਰਾਣੇ ਜਿਹੜਾ ਅੰਡੇਮਾਨ ਦੀ ਸੈਲੂਲਰ ਜੇਲ੍ਹ ਦਾ ਮਾਡਲ ਦੀ ਫੋਟੋ ਵੀ ਇੱਥੇ ਰੱਖੀ ਹੋਈ ਹੈ। ਤੇ ਉੱਥੇ ਜਿਹੜੀ ਉਹਨਾਂ ਤੋਂ ਤੇਲ ਕਢਵਾਇਆ ਜਾਂਦਾ ਸੀ ਕੈਦੀਆਂ ਤੋਂ, ਤੇ ਉਹਨਾਂ ਨੂੰ ਕਿਵੇਂ ਕੜਿੱਕੀ ਦੇ ਵਿੱਚ ਜਕੜ ਕੇ ਉਹਨਾਂ ਨੂੰ ਕੋੜੇ ਮਾਰੇ ਜਾਂਦੇ ਸੀ, ਉਹ ਵੀ ਨਾਲ ਇੱਥੇ ਫੋਟੋਆਂ ਇਹ ਰੱਖੀਆਂ ਹੋਈਆਂ ਨੇ। ਤੇ ਇਹ ਉੱਨੀ ਸੌ ਬਾਨਵੇਂ ਦਾ ਅਖਬਾਰ ਹੈ ਦਾ ਟ੍ਰਿਬਿਊਨ, ਇਹਦੇ ਵਿੱਚ ਵੀ ਡਾਕਟਰ ਦੀਵਾਨ ਸਿੰਘ ਹੋਰਾਂ ਬਾਰੇ ਆਰਟੀਕਲ ਹੈ ਜਿਹੜਾ ਹਿੰਦੁਸਤਾਨ ਟਾਈਮਜ਼ ਦੇ ਵਿੱਚ ਵੀ ਲੱਗਿਆ ਹੋਇਆ। ਤੇ ਬਾਕੀ ਜਿਹੜੇ ਜਾਪਾਨੀ ਜਿਹੜੇ ਕੋਈ ਸਕਾਲਰ ਨੇ, ਉਹਨਾਂ ਨਾਲ ਵਿਚਾਰ ਵਟਾਂਦਰਾ ਜੋ ਉਹਨਾਂ ਦੇ ਬੇਟੇ ਮਹਿੰਦਰ ਸਿੰਘ ਢਿੱਲੋਂ ਨਾਲ ਜਾਪਾਨੀ ਸਕਾਲਰਾਂ ਨੇ ਕੀਤਾ, ਉਹ ਵੀ ਇਹ ਡਾਕੂਮੈਂਟ ਦੇ ਵਿੱਚ ਫੋਟੋਜ਼ ਨੇ ਤੇ ਡਾਕੂਮੈਂਟਸ ਪਏ ਨੇ।
ਮਿਊਜ਼ੀਅਮ ਤੇ ਲਾਇਬ੍ਰੇਰੀ ਤੁਸੀਂ ਇਸ ਤੋਂ ਪਹਿਲਾਂ ਸਾਡੇ ਨਾਲ ਨਾਲ ਘੁੰਮ ਫਿਰ ਕੇ ਦੇਖ ਚੁੱਕੇ ਹੋ, ਤੇ ਹੁਣ ਅਸੀਂ ਤੁਹਾਨੂੰ ਡਾਕਟਰ ਦੀਵਾਨ ਸਿੰਘ ਹੋਰਾਂ ਦਾ ਜਿਹੜਾ ਮਿਊਜ਼ੀਅਮ ਦੇ ਨਾਲ ਹੀ ਮਿਊਜ਼ੀਅਮ ਦੇ ਕੈਂਪਸ ਦੇ ਵਿੱਚ ਇੱਕ ਆਦਮ ਕੱਦ ਜਿਹੜਾ ਬੁੱਤ, ਉਹਨਾਂ ਦਾ ਸਟੈਚੂ ਹੈ, ਉਹ ਲੱਗਿਆ ਹੋਇਆ, ਜੋ ਕਿ ਪੱਥਰਾਂ ਦੇ ਉੱਪਰ, ਪੱਥਰਾਂ ਨੂੰ ਆਲੇ ਦੁਆਲੇ ਖਿਲਾਰ ਕੇ ਉਹਨਾਂ ਦੇ ਉੱਪਰ ਇਹ ਲਗਾਇਆ ਗਿਆ। ਇਹ ਡਾਕਟਰ ਦੀਵਾਨ ਸਿੰਘ ਹੋਰਾਂ ਦਾ ਸਟੈਚੂ ਹੈ ਜੋ ਤੁਸੀਂ ਦੇਖ ਰਹੇ ਹੋ।
ਸੋ ਸਾਥੀਓ, ਤੁਸੀਂ ਦੀਵਾਨ ਸਿੰਘ ਕਾਲੇ ਪਾਣੀ ਦਾ ਮਿਊਜ਼ੀਅਮ ਸਾਰਾ ਦੇਖਿਆ ਤੇ ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀਗੀ ਵੀ ਤੁਸੀਂ ਵੱਧ ਤੋਂ ਵੱਧ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੇ ਜੀਵਨ ਬਾਰੇ ਜਾਣ ਸਕੋ, ਉਹਨਾਂ ਦੇ ਮਿਊਜ਼ੀਅਮ ਬਾਰੇ ਜਾਣ ਸਕੋ, ਤੇ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਅੱਜ ਦਾ ਸਾਡਾ ਇਹ ਪ੍ਰੋਗਰਾਮ ਜ਼ਰੂਰ ਚੰਗਾ ਲੱਗੇਗਾ। ਤੇ ਨਾਲ ਹੀ ਛੋਟੀ ਬੇਨਤੀ ਕਰਦੇ ਹਾਂ ਵੀ ਜੇਕਰ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਚੰਗਾ ਲੱਗਿਆ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕੀਮਤੀ ਸੁਝਾਅ ਵੀ ਤੁਸੀਂ ਜ਼ਰੂਰ ਦਿਓ। ਤੇ ਅੱਜ ਲਈ ਆਪਣੇ ਨਿਮਾਣੇ ਅਵਤਾਰ ਨਗਲੀਆਂ ਨੂੰ ਦਿਓ ਇਜਾਜ਼ਤ, ਜਲਦੀ ਮਿਲਾਂਗੇ। ਧੰਨਵਾਦ।